ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਨਾ ਆਵਾਜ਼ ਬੜੀ ਘੱਟ ਆਈ ਹੈ। ਮੈਂ ਪਹਿਲੇ ਤੁਹਾਨੂੰ ਦੱਸਾਂਗਾ ਕਿ ਆਪਾਂ ਜੈ ਭੀਮ ਕਿਉਂ ਕਹਿੰਦੇ ਹਾਂ ਨਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ ਸੀ, ਸਾਡੇ ਹੱਕਾਂ ਦੀ ਲੜਾਈ ਲੜੀ। ਉਹਨਾਂ ਦੇ ਸੰਘਰਸ਼ ਕਰਨ ਤੋਂ ਪਹਿਲਾਂ ਨਾ ਸਾਨੂੰ ਪਾਣੀ ਪੀਣ ਦਾ ਅਧਿਕਾਰ ਸੀਗਾ, ਨਾ ਸਾਨੂੰ ਵੋਟ ਪਾਉਣ ਦਾ ਅਧਿਕਾਰ ਸੀ, ਨਾ ਸਾਨੂੰ ਪੜ੍ਹਨ ਦਾ ਅਧਿਕਾਰ ਸੀ, ਨਾ ਅਸੀਂ ਆਪਣੀ ਘਰ ਪ੍ਰਾਪਰਟੀ ਬਣਾ ਸਕਦੇ ਸੀਗੇ। ਤਾਂ ਉਹਨਾਂ ਨੇ ਜਦੋਂ ਸੰਘਰਸ਼ ਕੀਤਾ, ਸੰਘਰਸ਼ ਕਰਨ ਤੋਂ ਬਾਅਦ 'ਚ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਬਣੇ ਤੇ ਔਰਤਾਂ ਦੇ ਹੱਕ ਵਿੱਚ ਬਹੁਤ ਵੱਡਾ ਉਹਨਾਂ ਨੇ ਹੱਕ ਬਣਾਇਆ। ਪਹਿਲੋਂ ਔਰਤਾਂ ਦਾ ਅਧਿਕਾਰ ਹੁੰਦਾ ਨਹੀਂ ਸੀ, ਜਿਹੜਾ ਮਰਜ਼ੀ ਔਰਤ ਨੂੰ ਬਾਹੋਂ ਫੜ ਕੇ ਘਰੇ ਲਿਆਉਂਦਾ ਸੀ, ਜਦੋਂ ਮਰਜ਼ੀ ਉਹਨੂੰ ਬਾਹਰ ਕੱਢ ਦਿੰਦਾ ਸੀ। ਉਹਨਾਂ ਨੇ ਕਾਨੂੰਨ ਬਣਾਇਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆ ਗਈ, ਬਰਾਬਰ ਦੀ ਘਰ ਦੀ ਵੀ ਮਾਲਕ ਆ ਤੇ ਬਰਾਬਰ ਦੀ ਬੱਚਿਆਂ ਦੀ ਵੀ ਮਾਲਕ ਆ, ਬਰਾਬਰ ਦੀ ਪ੍ਰਾਪਰਟੀ ਦੀ ਵੀ ਮਾਲਕ ਆ ਤੇ ਸਿਆਸਤ ਦੇ ਵਿੱਚ ਹਿੱਸਾ ਲੈਣ ਦੀ ਵੀ ਬਰਾਬਰ ਦੀ ਮਾਲਕ ਆ ਤੇ ਨੌਕਰੀਆਂ ਦੇ ਵਿੱਚ ਵੀ ਉਹ ਬਰਾਬਰ ਦੀ ਮਾਲਕ ਆ। ਤਾਂ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ। ਅਸੀਂ ਉਹਨਾਂ ਦਾ ਨਾਮ ਪਹਿਲੋਂ ਤਾਂ ਲੈਂਦੇ ਹਾਂ। ਜੈ ਭੀਮ, ਜੈ ਭਾਰਤ। ਮੈਂ ਉਮੀਦ ਕਰਾਂਗਾ ਕਿ ਤੁਸੀਂ ਵੀ ਜੈ ਭੀਮ ਦਾ ਨਾਅਰਾ ਇੱਕ ਪੂਰੇ ਜ਼ੋਰ ਨਾਲ ਲਾਉਣਾ। ਆਪਾਂ ਆਪਦੇ ਘਰੇ ਬੈਠੇ ਹਾਂ ਕਿ ਮੈਂ ਕਹਿਣਾ ਜੈ ਭੀਮ ਤੇ ਤੁਸੀਂ ਕਹਿਣਾ ਜੈ ਭਾਰਤ। ਜੈ ਭੀਮ, ਜੈ ਭੀਮ, ਹਾਂ, ਹੁਣ ਆਇਆ।
ਜੈ ਭਾਰਤ। ਜੈ ਭਾਰਤ।
ਹੁਣ ਜਿਹੜਾ ਬਾਬਾ ਸਾਹਿਬ ਨੇ, ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਚ ਕਾਨੂੰਨ ਬਣਾਇਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਤਾਂ ਉਸ ਕਾਨੂੰਨ ਨੂੰ ਸੋਧ ਕੀਤਾ, ਉਸ ਕਾਨੂੰਨ ਨੂੰ ਸੋਧ ਕੀਤਾ 2005 ਚ, ਜਿਹਦੇ ਵਿੱਚ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਐਕਟ 2005 ਦਾ ਕਾਨੂੰਨ ਬਣਿਆ ਸੀਗਾ। ਤਾਂ ਇਹਦੇ ਵਿੱਚ ਲਿਖਿਆ ਸੀ ਤੀਜੀ ਲਾਈਨ ਦੇ ਵਿੱਚ, ਘੱਟੋ ਘੱਟ ਹਰ ਸਾਲ ਹਰ ਘਰ ਦੇ ਵਿੱਚ 100 ਦਿਨ ਦਾ ਰੁਜ਼ਗਾਰ ਦੇਣਾ। ਤਾਂ 100 ਦਿਨ ਦਾ ਰੁਜ਼ਗਾਰ ਜੇ ਅਸੀਂ ਰੇਟ ਪਿਛਲਾ ਲਾਈਏ ਤੇ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਤੁਹਾਡਾ ਹਰ ਸਾਲ ਦਾ ਬਣਦਾ ਸੀ। ਤੇ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਹਰ ਸਾਲ ਨੂੰ ਜੋੜ ਕਰੀਏ, ਅੱਜ 5 ਤੋਂ ਲੈ ਕੇ 25, 20 ਸਾਲ ਹੋ ਗਏ ਆ ਤੇ ਤੁਹਾਡਾ 6 ਲੱਖ ਰੁਪਈਆ ਇੱਕ ਜੌਬ ਕਾਰਡ ਦਾ ਬਣਦਾ ਸੀ। ਅੱਜ ਰੇਟ ਵੱਧ ਗਿਆ ਦਿਹਾੜੀ ਦੇ। ਪਰ ਇਹ ਜ਼ਿੰਮੇਵਾਰੀ ਕਿਹੜੇ ਬੰਦਿਆਂ ਦੀ ਸੀਗੀ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਏ ਤੁਹਾਡੇ ਕੋਲੋਂ ਵੋਟਾਂ ਲੈਣ। ਹੱਥ ਜੋੜ ਕੇ ਨੀਵੇਂ ਹੁੰਦੇ, ਉਹਨਾਂ ਨੂੰ ਕਾਨੂੰਨ ਕਹਿੰਦਾ ਹੈ ਕਿ ਉਹ ਨੁਮਾਇੰਦੇ ਆ ਪਬਲਿਕ ਦੇ। ਪਬਲਿਕ ਦੇ ਦਿਲ ਵਿੱਚ ਦਇਆ ਆਈ, ਵੋਟ ਪਾਈ, ਉਹ ਪਬਲਿਕ ਉਹਨਾਂ ਦੀ ਚੋਣ ਕੀਤੀ ਤੇ ਉਹਨਾਂ ਦੀ ਜ਼ਿੰਮੇਵਾਰੀ ਕੀ ਬਣ ਗਈ? ਉਹ ਪਬਲਿਕ ਦਾ ਰੁਜ਼ਗਾਰ ਲਾਗੂ ਕਰਾਉਣਗੇ, ਪਬਲਿਕ ਦਾ ਵਿਕਾਸ ਲਾਗੂ ਕਰਾਉਣਗੇ, ਪਬਲਿਕ ਦਾ ਇਨਸਾਫ ਦਿਵਾਉਣਗੇ, ਪਬਲਿਕ ਨੂੰ ਸੰਵਿਧਾਨ ਲਾਗੂ ਕਰਕੇ ਦੇਣਗੇ।
ਪਰ ਉਹਨਾਂ ਨੇ ਕੀ ਕੀਤਾ, 76 ਸਾਲ ਤੋਂ ਜਦੋਂ ਵੋਟਾਂ ਦੇ ਨੇੜੇ 6 ਕੁ ਮਹੀਨੇ ਆਉਂਦੇ ਆ, ਸਾਡੇ ਬਜ਼ੁਰਗਾਂ 'ਚ ਆ ਜਾਂਦੇ ਆ, ਕਿਸੇ ਨੂੰ ਮਾਸੜ ਕਹਿੰਦੇ ਆ, ਕਿਸੇ ਨੂੰ ਤਾਇਆ ਕਹਿੰਦੇ, ਕਿਸੇ ਨੂੰ ਫੁੱਫੜ ਕਹਿੰਦੇ, ਕਿਸੇ ਨੂੰ ਚਾਚਾ ਕਹਿੰਦੇ ਆ, ਕਿਸੇ ਨੂੰ ਪ੍ਰਾਹੁਣਾ ਵੀ ਕਹਿ ਦਿੰਦੇ ਆ, ਕਹਿ ਦਿੰਦੇ ਆ। ਵੋਟਾਂ ਲੈ ਲੈਂਦੇ ਆ। ਵੋਟਾਂ ਲੈਣ ਤੋਂ ਬਾਅਦ 'ਚ ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਰਾਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਇਹ ਸਾਡੀ ਸਰਕਾਰ ਦੇ ਕਦੋਂ ਦੇਗੀ? ਫੇਰ 4 ਸਾਲ 6 ਮਹੀਨੇ ਲੰਘ ਜਾਂਦੇ ਆ, 6 ਕੁ ਮਹੀਨੇ ਦਾ ਰਹਿੰਦਾ, ਫੇਰ ਸਾਡੇ 'ਚ ਆ ਜਾਂਦੇ ਆ। ਉਹੋ ਹੀ ਡਰਾਮਾਬਾਜ਼ੀ ਕਰਦੇ ਆ, ਕੋਈ ਨਵਾਂ ਬਦਲਾਅ ਨਹੀਂ ਹੁੰਦਾ। ਫੇਰ ਉਹ ਆ ਕੇ ਉਹੋ ਜਿਹੀਆਂ ਮਿੱਠੀਆਂ ਮਿੱਠੀਆਂ ਗੱਲਾਂ ਹੀ ਕਰਦੇ ਆ, ਸਰੀਰ 'ਚ ਕੁਛ ਨਹੀਂ ਕਰਦੇ। ਹੁਣ ਮੋਦੀ ਨੇ ਵੋਟ ਲਈ ਸੀਗੀ, ਮੋਦੀ ਕਹਿੰਦਾ, "बहनों भाइयों, आपके अच्छे दिन आएंगे।" ਕਿਸੇ ਦੇ ਅੱਛੇ ਦਿਨ ਆਏ? ਨਹੀਂ ਆਏ। "बहनों भाइयों, 15-15 लाख रुपया आपके खाते में डालेंगे।" ਕਿਸੇ ਦੇ ਖਾਤੇ 'ਚ ਪੈਸਾ ਆਇਆ? "बहनों भाइयों, 2 करोड़ हर साल में नौकरी देंगे।" ਕਿਸੇ ਦੇ ਬੱਚੇ ਨੌਕਰੀ ਲੱਗੀ?
ਨਾ।
ਗੱਲਾਂ ਹੀ ਮਾਰਦੇ ਗਏ। ਇਸੇ ਤਰ੍ਹਾਂ ਕੈਪਟਨ ਆਇਆ, ਕੈਪਟਨ ਨੇ ਕਿਹਾ ਜੀ ਮੈਂ ਹਰ ਘਰ 'ਚ ਨੌਕਰੀ ਦਊਂਗਾ। ਕਿਸੇ ਨੂੰ ਮਿਲੀ ਨੌਕਰੀ?
ਉਹ ਤਾਂ ਅਸਤੀਫਾ ਦੇ ਕੇ ਭੱਜ ਗਿਆ।
ਉਸ ਤੋਂ ਬਾਅਦ ਆ ਹੁਣ ਭਗਵੰਤ ਮਾਨ ਆਇਆ, ਇਹ ਕਹਿੰਦਾ ਵੀ ਮੈਂ ਹਰ ਇੱਕ ਔਰਤ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਪਾਵਾਂਗਾ। ਪਾਇਆ ਨਹੀਂ ਕਿਸੇ ਨੇ? ਬਸ ਇਹ ਗੱਲਾਂ ਹੀ ਕਰਦੇ ਰਹੇ, ਹੈਨਾ? ਇਹ ਗੱਲਾਂ ਹੀ ਕਰਦੇ ਰਹੇ। ਉਸ ਦਾ ਕਾਰਨ ਇਹ ਆ ਕਿ ਵੇਖੋ, ਜਿੰਨਾ ਚਿਰ ਤੁਸੀਂ ਆਪਦੇ ਹੱਕਾਂ ਲਈ ਜਾਣੂ ਨਹੀਂ ਹੁੰਦੇ, ਆਪਦੇ ਹੱਕਾਂ ਨੂੰ ਆਪ ਲਾਗੂ ਨਹੀਂ ਕਰਵਾਉਂਦੇ, ਭੈਣ ਜੀ, ਐਂ ਕਿਹਾ, ਆਪਦੇ ਹੱਕਾਂ ਨੂੰ ਆਪ ਨਹੀਂ ਜਾਣੂ ਹੁੰਦੇ, ਆਪਦੇ ਹੱਕਾਂ ਨੂੰ ਆਪ ਨਹੀਂ ਲਾਗੂ ਕਰਾਉਂਦੇ, ਤਾਂ ਓਨਾ ਚਿਰ ਤੁਹਾਡਾ ਕੁਛ ਨਹੀਂ ਹੁੰਦਾ। ਦੇਖੋ, ਕਿਸਾਨ ਗਏ ਸੀ, ਕਿਸਾਨ ਵੱਡੀ ਗਿਣਤੀ ਨਾਲ ਦਿੱਲੀ 'ਚ ਗਏ ਸੀ, ਇੱਕ ਸਾਲ ਉਹਨਾਂ ਨੇ ਲੜਾਈ ਲੜੀ। ਆਪਾਂ ਕਿਸਾਨਾਂ ਦੇ ਬਰਖਲਾਫ ਨਹੀਂ ਹੈ, ਪਰ ਇੱਕ ਉਦਾਹਰਨ ਜ਼ਰੂਰ ਹੈ ਵੀ ਕਿਸਾਨਾਂ ਨੇ ਜੇ ਲੜਾਈ ਲੜੀ ਤਾਂ ਉਹਨਾਂ ਨੇ ਹੱਕ 'ਚ ਜਿਹੜੀ ਗੱਲ ਨਹੀਂ ਲਿਖੀ ਸੀ, ਉਹ ਵੀ ਲਾਗੂ ਕਰਵਾ ਲਈ। ਮੋਟਰਾਂ ਦੇ ਬਿੱਲ ਮਾਫ ਕਰਵਾ ਲਏ, ਘਰਾਂ ਦੇ ਬਿੱਲ ਮਾਫ ਕਰਵਾ ਲਏ, ਰੋਡ ਤੇ ਟੈਕਸ ਮਾਫ ਕਰਵਾ ਲਏ। ਸਬਸਿਡੀ ਜਿਹੜੀ ਐਸਸੀ ਕੈਟਾਗਰੀ ਨੂੰ ਮਿਲਦੀ ਸੀ, ਉਹ ਸਬਸਿਡੀ ਉਹਨਾਂ ਨੇ ਖੇਤੀ 'ਚ ਦਵਾਈਆਂ ਤੇ, ਸਪਰੇਅ ਤੇ, ਖਾਦ ਤੇ ਸਬਸਿਡੀ ਲਾਗੂ ਕਰਵਾ ਲਈ। 2-2 ਹਜ਼ਾਰ ਰੁਪਈਆ ਕਿੱਲੇ ਦਾ ਵੀ ਉਹਨਾਂ ਨੇ ਸਰਕਾਰ ਤੋਂ ਲੈਣਾ ਸ਼ੁਰੂ ਕਰ ਦਿੱਤਾ। ਇਹ ਇਕੱਠੇ ਹੋ ਕੇ ਤਾਕਤ ਬਣਾਈ ਆ ਕਿ ਤੁਹਾਡਾ ਰੋਜੀ ਰੋਟੀ, ਕੱਪੜਾ, ਮਕਾਨ 1952 ਦਾ ਸੰਵਿਧਾਨ ਮੁਤਾਬਕ ਲਿਖਿਆ, ਤੁਸੀਂ ਲੈ ਨਹੀਂ ਸਕਦੇ। ਇਸ ਲਈ ਇਕੱਠੇ ਹੋਣਾ ਤੁਹਾਡੇ ਲਈ ਜ਼ਰੂਰੀ ਆ। ਅੱਜ ਦੀ ਮਨਰੇਗਾ ਦੀ ਜਿਹੜੀ ਮੀਟਿੰਗ ਹੈਗੀ ਆ, ਇਹ ਜ਼ਿਲ੍ਹਾ ਫਾਜ਼ਿਲਕਾ, ਬਲਾਕ ਜਲਾਲਾਬਾਦ, ਪਿੰਡ ਫੱਤੂਵਾਲੇ ਦੇ ਵਿੱਚ ਜਿਹੜੀ ਅੱਜ ਦੀ ਮੀਟਿੰਗ ਹੋਈ ਆ, ਇਸ ਦੀ ਪ੍ਰਧਾਨਗੀ, ਕੀ ਨਾਮ ਹੈ ਵੀਰ ਜੀ? ਐਨ ਕਰਿਓ ਜੀ। ਇਸ ਦੀ ਪ੍ਰਧਾਨਗੀ ਆਸ਼ਾ ਰਾਣੀ ਕਰਾਣਗੇ। ਇਹਨਾਂ ਦੀ ਨਾਲ ਲੇਖਾ ਜੋਖਾ ਲਿਖਣ ਵਾਲਾ ਜਿਹੜਾ ਕੰਮ ਕਰਨਗੇ, ਮੰਗ ਪੱਤਰ ਭਰਨ ਵਾਲਾ, ਕੀ ਨਾਮ ਹੈ ਤੁਹਾਡਾ?
ਸੰਤੋਸ਼।
ਸੰਤੋਸ਼ ਰਾਣੀ। ਸੰਤੋਸ਼ ਰਾਣੀ, ਤੇਰੇ ਤੋਂ ਡਰ ਲੱਗਦਾ ਕਿਤੇ ਸਾਥ ਛੱਡ ਨਾ ਦੇ।
ਨਹੀਂ ਸਰ।
ਵੇਖ ਲਾ, ਆਪਾਂ ਆਨਲਾਈਨ ਗੱਲ ਕਰਦੇ ਪਏ ਆ।
ਨਹੀਂ ਸਰ, ਨਹੀਂ ਛੱਡਦੀ।
ਪੱਕੀ ਗੱਲ ਆ? ਇਸ ਦੀ ਮੀਟਿੰਗ ਜਿਹੜੀ ਹੈਗੀ ਆ, ਸਾਡੀ ਬੱਚੀ ਨੇ ਕਰਵਾਈ, ਕਾਜਲ ਨੇ। ਕਾਜਲ, ਕੀ ਲੱਗਦੇ ਆ ਤੁਹਾਡੇ?
ਇਹ ਨਾਨੀ।
ਨਾਨੀ ਤੇਰੀ ਬਦਲ ਗਈ ਤੇ ਆਪਣੀ ਲੜਾਈ ਹੁੰਦੀ ਰਹੇਗੀ। ਪੱਕੀ ਗੱਲ ਆ?
ਹਾਂਜੀ।
ਇਹਨਾਂ ਦੇ ਨਾਲ ਸਾਡੇ ਸਰਕਲ ਪ੍ਰਧਾਨ ਬਿਮਲਾ ਰਾਣੀ ਪਹੁੰਚੇ ਹੋਏ ਆ। ਬਿਮਲਾ ਰਾਣੀ, ਇਹ ਤਾਂ ਬੱਚੇ ਆ, ਇਹਨਾਂ ਨੂੰ ਟੀਮ ਨੂੰ ਚਲਾਉਣ ਦੀ ਜ਼ਿੰਮੇਵਾਰੀ ਤੇਰੀ ਆ।
ਠੀਕ ਹੈ ਸਰ।
ਹੈ ਨਾ?
ਹਾਂਜੀ।
ਕਰੀਏ ਸ਼ੁਰੂ ਆਪਾਂ?
ਜੀ।
ਤਾਂ ਰਾਜੇ, 2 ਮਿੰਟ ਰੁਕਣਾ ਪੈਣਾ ਤੈਨੂੰ। ਸਾਥੀਓ, ਮੈਨੂੰ ਉਮੀਦ ਆ ਤੁਹਾਡੇ ਤੋਂ ਪੂਰੀ ਕਿ ਤੁਸੀਂ ਆਹ ਜਿਹੜਾ ਜੌਬ ਕਾਰਡ ਆ, ਇਹਦੀ ਫੋਟੋ ਕਾਪੀ ਤੇ ਇਹ ਜੌਬ ਕਾਰਡ ਵਾਲੇ ਦਾ ਇੱਕ ਆਧਾਰ ਕਾਰਡ ਤੇ ਇੱਕ ਬੈਂਕ ਖਾਤਾ, ਇਹਦੀ ਫੋਟੋ ਸਟੇਟ ਕਰਵਾ ਕੇ ਰੱਖਣੀ ਆ, ਓਰੀਜਨਲ ਨਹੀਂ ਰੱਖਣਾ। ਫਾਰਮ ਅਸੀਂ ਦੇ ਕੇ ਜਾਵਾਂਗੇ, ਉਹ ਫਾਰਮ ਭਰਨਾ ਤੁਹਾਨੂੰ ਅਸੀਂ ਸਿਖਾ ਦਿਆਂਗੇ। ਉਹ ਫਾਰਮ ਭਰਨ ਤੋਂ ਬਾਅਦ 'ਚ ਇੱਕ ਵਾਰੀ ਸਰਪੰਚ ਦੀ ਰਾਏ ਲੈਣੀ ਆ ਵੀ ਤੂੰ ਮੋਹਰ ਲਾ ਦੇਗਾ ਤਾਂ ਲਵਾ ਲਿਆ ਜੇ, ਜੇ ਉਹ ਨਾ ਲਵੇ ਤੇ ਉਸ ਤੋਂ ਬਾਅਦ ਆਪਾਂ ਨੂੰ ਉਹਦੇ ਕੋਲ ਜਾਣ ਦੀ ਲੋੜ ਨਹੀਂ।
ਠੀਕ ਹੈ।
ਲੋੜ ਨਹੀਂ। ਤਾਂ ਸਾਡੇ ਚੋਂ ਸਾਡੇ ਇੱਧਰ ਦੇ ਇੰਚਾਰਜ ਨੇ ਸਾਡੀ ਸਵਰਨਾ, ਪਿੰਡ ਖੈਰਾ, ਖੈਰੇ ਕਿਆ ਤੋਂ ਆ, ਉਹਨਾਂ ਦਾ ਤੁਹਾਨੂੰ ਨੰਬਰ ਵੀ ਦੇ ਦਿੰਦੇ ਆ। ਉਹ ਕੰਮ ਕਰਦੇ ਨੇ, ਉਹ ਅੱਜ ਨਹੀਂ ਆ ਸਕੇ, ਉਹ ਵੀ ਆਉਣਗੇ। ਤਾਂ ਮੈਨੂੰ ਤੁਹਾਡੇ ਤੋਂ ਆਸ ਆ ਕਿ ਨਰੇਗਾ ਹੀ ਨਹੀਂ ਇਕੱਲੀ ਚੱਲੇਗੀ। ਨਰੇਗਾ ਤੋਂ ਇਲਾਵਾ ਤੁਸੀਂ ਨਿਗਾਹ ਮਾਰੋ, ਸਰਕਾਰ ਨੇ ਤੁਹਾਡੇ ਲਾਭਪਾਤਰੀ ਕਾਰਡ ਬਣਾਏ ਆ। ਲਾਭਪਾਤਰੀ ਕਾਰਡ 'ਚ 22 ਸਹੂਲਤਾਂ ਨੇ ਸਰਕਾਰੀ, ਤੇ ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਵੀ ਹੈਗੇ ਆ। ਨਹੀਂ ਨਾ ਆ ਰਹੇ?
ਨਹੀਂ ਆ ਰਹੇ।
ਲੈਣੇ ਆ ਨਾ ਉਹ ਵੀ?
ਹਾਂਜੀ।
ਲੈ ਸਕਦੇ ਆ ਆਪਾਂ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਤੁਹਾਡੇ ਕਾਰਡ ਕਿੰਨੇ ਬਣੇ ਹੋਏ ਆ। ਕਿਸੇ ਦਾ ਪੀਲਾ ਕਾਰਡ, ਨੀਲਾ ਕਾਰਡ, ਈ ਸ਼ਰਮ ਕਾਰਡ ਹੈ ਨਾ, BPL card. ਇਹ ਕਾਰਡ ਜਿੰਨੇ ਬਣੇ ਹੋਏ ਆ, ਕੋਈ ਸਹੂਲਤ ਮਿਲਦੀ ਹੈ ਇਹਦੇ ਤੇ? ਨਹੀਂ ਮਿਲਦੀ। ਇਸ ਤੋਂ ਇਲਾਵਾ ਕਿ ਵੇਖੋ, ਤੁਸੀਂ ਸਾਰੇ ਲੋਨ ਚੱਕ ਰਹੀਆਂ ਬੀਬੀਆਂ, ਪ੍ਰਾਈਵੇਟ ਲੋਨ ਚੱਕ ਰਹੀਆਂ। ਜਦੋਂ ਉਹ ਲੋਨ ਆਉਂਦਾ ਬੈਂਕ 'ਚ, ਉਹਦਾ ਧਿਆਨ ਕਰਿਓ ਜੇ ਪੈਸੇ ਆਏ ਕਿੰਨੇ ਆ, ਤੇ ਜਦੋਂ ਤੁਹਾਨੂੰ ਕਿਸ਼ਤਾਂ ਦੱਸਦੇ ਹੋ, ਕਿਸ਼ਤਾਂ ਜੋੜ ਲਿਆ ਜੋ, ਡਬਲ ਬਣ ਜਾਂਦੇ ਆ। ਬਣ ਜਾਂਦੇ ਆ। ਤੇ ਫਿਰ ਸਰਕਾਰੀ ਲੋਨ ਤੁਹਾਨੂੰ ਕੋਈ ਮਿਲਦਾ? ਆਪਾਂ ਇਹ ਨਹੀਂ ਲੈਣਾ।
ਆਪਾਂ ਇਹ ਵੀ ਲੈਣਾ। ਲਾਲ ਲਕੀਰ ਦੇ ਅੰਦਰ ਬੈਠੇ ਆਪਾਂ। ਲਾਲ ਲਕੀਰ ਦੇ ਅੰਦਰ ਸਰਕਾਰ ਨੇ ਤੁਹਾਨੂੰ ਮੁਫਤ ਰਜਿਸਟਰੀਆਂ ਦੇਣੀਆਂ ਸੀ। ਉਹ ਲਾਲ ਲਕੀਰ ਦੀ ਰਜਿਸਟਰੀ ਤੇ 5 ਲੱਖ ਰੁਪਈਆ ਲੋਨ ਮਿਲਦਾ ਤੇ ਉਹਦੇ ਤੇ 50,000 ਸਬਸਿਡੀ ਵੀ ਮਿਲਦੀ। ਇਹ ਵੀ ਆਪਾਂ ਲੈਣਾ। ਤਾਂ ਕੱਲੀ ਨਰੇਗਾ ਨਹੀਂ ਹੈਗੀ, ਬੜੇ ਨੇ ਹੱਕ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖੇ ਆ, ਆਪਾਂ ਉਹਨਾਂ ਦੇ ਜਾਣੂ ਆ। ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਹੋਵੋਗੇ, ਜਿੰਨਾ ਚਿਰ ਉਹ ਤੁਸੀਂ ਸਮਝੋਗੇ ਨਹੀਂ ਹੱਕ ਕਿੰਨੇ ਨੇ, ਪਏ ਕਿੱਥੇ ਨੇ ਤੇ ਲੈਣੇ ਕਿਵੇਂ ਆ, ਓਨਾ ਚਿਰ ਨਹੀਂ। ਤੇ ਜੇ ਤੁਸੀਂ ਇਹ ਕਹਿਣਾ ਕੋਈ ਨਹੀਂ ਦਿੰਦਾ, ਅਸੀਂ ਗਰੀਬ ਆ, ਇੰਨੇ ਵੀ ਗਰੀਬ ਨਹੀਂ ਹੈਗੇ ਆਪਾਂ ਕਿ ਮਹੀਨੇ 'ਚੋਂ ਇੱਕ ਦਿਨ ਆਪਦੇ ਹੱਕਾਂ ਲਈ ਇਕੱਠੇ ਨਾ ਹੋ ਸਕੀਏ। ਵੈਸੇ ਆਪਾਂ ਇਕੱਠੇ ਹੁੰਨੇ ਆ। ਮੈਂ ਕਿਸੇ ਧਾਰਮਿਕ ਦਾ ਵਿਰੋਧ ਨਹੀਂ ਹੈ, ਮੈਂ ਸਤਿਕਾਰ ਵੀ ਕਰਦਾ ਤੇ ਪਹਿਲੋਂ ਐਡਵਾਂਸ ਮਾਫੀ ਵੀ ਮੰਗਦਾ, ਪਰ ਇੱਕ ਗੱਲ ਕਹਿਣੀ ਹੈ ਤੁਹਾਨੂੰ ਜ਼ਰੂਰੀ ਹੈ। ਸਾਡੇ ਬਹੁਤ ਲੋਕ ਬੰਦਗੀ ਸੁਣਨ ਜਾਂਦੇ ਆ, ਮਹੀਨੇ ਦੇ ਵਿੱਚ ਚਾਰ ਐਤਵਾਰ ਆਉਂਦੇ ਆ, ਪੂਰੀ ਸ਼ਰਧਾ ਨਾਲ ਜਾਂਦੇ ਆ, ਭਾੜਾ ਕਿਰਾਇਆ ਵੀ ਲਾਉਂਦੇ ਆ, ਦਿਹਾੜੀ ਵੀ ਮਾਰਦੇ ਆ, ਹੈਨਾ?
ਜਾਂਦੇ ਆ।
ਤੇ ਦਾਨ ਦਕਸ਼ਨਾ ਵੀ। ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ, ਇਸੇ ਤਰ੍ਹਾਂ ਭਾੜਾ ਕਿਰਾਇਆ ਵੀ ਲਾਉਂਦੇ ਆ, ਦਿਹਾੜੀ ਵੀ ਮਾਰਦੇ ਆ, ਹੈਨਾ? ਤੇ ਦਾਨ ਦਕਸ਼ਨਾ ਵੀ ਕਰਦੇ ਆ। ਪਰ ਜੇ ਤੁਸੀਂ ਉਹ ਚਾਰ ਦਿਨਾਂ ਦੇ ਵਿੱਚੋਂ ਮਹੀਨੇ ਨੂੰ ਇੱਕ ਦਿਨ ਉਹਨਾਂ ਨੂੰ ਅਰਦਾਸ ਕਰ ਲਓ ਕਿ ਅਸੀਂ ਆਪਦੇ ਹੱਕਾਂ ਲਈ ਇਕੱਠੇ ਹੋਣਾ, ਜੇ ਤੁਸੀਂ ਇਕੱਠੇ ਹੋ ਗਏ, ਆਹ ਜਿੰਨੇ ਹੱਕ ਨੇ ਤੁਹਾਡੇ, ਇਹ ਤੁਹਾਡੇ ਬੈਂਕਾਂ ਦੇ ਵਿੱਚ ਅਕਾਊਂਟ 'ਚ ਪੈ ਗਏ, ਤੁਸੀਂ ਇਕੱਠੇ ਕਰ ਲਓ। ਇਹ ਪੈਸਾ ਤੁਹਾਡੇ ਕੰਮ ਆਏਗਾ, ਇਹ ਪੈਸਾ ਸਾਨੂੰ ਅੱਗੇ ਵਧਾਏਗਾ, ਪਰ ਇਹਦੇ ਲਈ ਹੋਣਾ ਵੀ ਇਕੱਠੇ ਜ਼ਰੂਰੀ ਆ, ਮਹੀਨੇ 'ਚੋਂ ਇੱਕ ਵਾਰ ਇਕੱਠੇ। ਤਾਂ ਮੈਨੂੰ ਤੁਹਾਡੇ ਤੋਂ ਆਸ ਆ ਪੂਰੀ, ਆਪਾਂ ਕੱਲੀ ਨਰੇਗਾ ਨਹੀਂ ਚਲਾਉਣੀ, ਆਪਾਂ ਆਪਣੀ ਮੰਜ਼ਿਲ ਤੇ ਪਹੁੰਚਣਾ। ਮੰਜ਼ਿਲ ਕਿੱਥੇ ਆ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਕਿੱਥੇ ਮੰਜ਼ਿਲ ਬਣਾਈ ਸਾਡੀ? ਉਹਨਾਂ ਨੇ ਕਿਹਾ ਕਿ ਜਿਹਦੀ ਵੋਟ ਜ਼ਿਆਦੀ ਉਹਦੀ ਸਰਕਾਰ ਆ। ਤੁਸੀਂ ਹੁਣ ਦੇਖ ਲਓ, ਐਸ ਪਿੰਡ ਦੇ ਵਿੱਚ ਕਿੰਨੇ ਬਾਣੀਆ ਰਹਿੰਦੇ ਆ? ਮਹਾਜਨ ਕਿੰਨੇ ਆ? ਕੋਈ ਨਹੀਂ।
ਕੋਈ ਨਹੀਂ ਰਹਿ ਗਿਆ।
ਮਹਾਜਨ
ਕੋਈ ਨਹੀਂ ਹੈ। ਕੰਬੋਹ ਹੋਣਗੇ ਥੋੜ੍ਹੇ?
ਹਾਂਜੀ।
ਯਾਨੀ ਕਿ 10 ਕੁ ਪਰਸੈਂਟ ਹੋਣਗੇ।
ਹਾਂ, ਇੰਨੇ ਕੁ 10-5%।
10-5%। ਚਲੋ, ਇਹ ਤੋਂ ਵੀ ਥੋੜ੍ਹੇ। ਇੰਨੇ ਕੀ ਜੱਟ ਹੋ ਸਕਦਾ?
ਹਾਂ, ਇੰਨੇ ਕੁ।
ਯਾਨੀ ਕਿ 10 ਤੇ 10 20 ਤੇ 80% ਵੋਟ ਹੋਈ ਨਾ ਐਸਸੀ।
ਹਾਂ, ਐਸਸੀ, ਐਸਸੀ।
80% ਵਾਲੀ ਵੋਟ ਆ ਤੇ ਐਸਸੀਆਂ ਦੀ ਸਰਕਾਰ ਕਿੱਥੇ ਆ? ਇਹ ਬਾਬਾ ਸਾਹਿਬ ਕਹਿ ਕੇ ਗਿਆ ਕਿ ਮੰਜ਼ਿਲ ਤੁਹਾਡੀ ਉੱਥੇ ਆ, ਤੁਸੀਂ ਮਿਹਨਤ ਕਰ ਲਓ। ਤੁਹਾਡੇ ਬੱਚੇ ਦੋ ਚੀਜ਼ਾਂ ਮੰਗਦੇ ਨੇ ਤੁਹਾਡੇ ਤੋਂ, ਤੁਹਾਡੇ ਤੋਂ ਹੌਸਲਾ, ਜਾਣਕਾਰੀ ਤੇ ਇਕੱਠ ਦੀ ਤਾਕਤ। ਬਾਕੀ ਬੱਚੇ ਅੱਜ ਕੱਲ੍ਹ ਨੈੱਟ ਦੇ ਵਿੱਚ ਆਪੇ ਹੀ ਲੱਭ ਲੈਂਦੇ ਨੇ ਤੇ ਆਉਣ ਵਾਲੇ 10-15 ਸਾਲਾਂ ਨੂੰ ਤੁਹਾਡੀ ਸਰਕਾਰ ਤੁਹਾਡੇ ਬੱਚੇ ਚਲਾਉਣਗੇ। ਤਕੜੇ ਹੋ ਕੇ ਸਾਥ ਦੇ ਦਿਓ, ਕੋਈ ਵੱਡੀ ਗੱਲ ਨਹੀਂ। ਤਾਂ ਮੈਨੂੰ ਤੁਹਾਡੇ ਤੋਂ ਪੂਰੀ ਆਸ ਆ ਕਿ ਤੁਸੀਂ ਸਾਥ ਦਿਓਗੇ। ਇੰਨਾ ਕਹਿੰਦਿਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।